ਲਓ ਜੀ ਬਾਈ, ਸਰੋਂ ਦੇਖੋ ਤੁਸੀਂ ਭਰਾਵੋ, ਹਜੇ ਕੱਢੀ ਜਾਂਦੇ ਆਗੇ। ਤੇ ਇਧਰਲੇ ਪਾਸੇ ਕਿਸਾਨ ਵੀਰ ਜਿਹੜਾ ਬੋਰੀਆਂ ਉਹ ਭਰਨ ਵੀ ਲੱਗਾ, ਇੱਕ ਵਾਰੀ ਭਰਤੀ ਭਰਨ ਵੀ ਲੱਗ ਗਿਆ ਬੋਰੀਆਂ। ਦੇਖੋ ਤੁਸੀਂ ਬਾਈ, ਮੈਂ ਕਹਿੰਦਾ ਕਿਆ ਬਾਤ ਹੈ। ਤੇ ਕਿਵੇਂ ਆ ਬਾਈ, ਦੇਖੀ ਆ ਕੱਢ ਕੇ ਉਧਰ ਕਰ ਲਈ ਆ ਜਾ, ਦਿਖਾਉਣਾ ਤੁਹਾਨੂੰ। ਆਏ ਚ ਵੀ ਭਰਤੀ ਇੱਕ ਵਾਰੀ ਆਹਿਆ ਆਹਿਆ।
ਨਾ ਇਹਦਾ ਬਈ ਕਿਸੇ ਹੋਰ।
ਤੇ ਆਹ ਦਿਖਾਤਾ ਬਾਈ ਮੜਾ ਯਾਰ। ਤੇ ਬਾਈ ਸਰੋਂ ਦੇਖੋ ਭਰਾਵੋ ਤੁਸੀਂ, ਮੈਂ ਕਿਆ ਬਾਤ ਹੈ ਬਾਈ, ਦੇਖੋ ਮਾਲ ਹੈ ਬਾਈ, ਦਿਲ ਖੁਸ਼ ਹੋ ਗਿਆ ਪੂਰਾ?
ਹਾਂ ਹਾਂ ਪੂਰਾ ਵੀਰੇ।
ਠੀਕ ਹੈ।
ਹਾਂ ਹਾਂ
ਸਟਾਰ ਦਸ ਪੰਦਰਾਂ ਦੇਖ ਲਾ ਭਰਾਵਾ, ਸਟਾਰ ਐਗਰੀ ਸੀਡ ਦੀ ਸਰੋਂ ਆ ਗਈ।
ਹਾਂ
ਮੈਂ ਕਹਿੰਦਾ ਤਾਂ ਬਾਰੇ ਨਿਆਰੇ ਕਰ ਦਿੰਦੀ ਆ, ਬਸ ਬੰਦਾ ਮਿਹਨਤੀ ਹੋਵੇ।
ਹਾਂ ਹਾਂ ਬਈ।
ਇਹਦਾ ਚਾਹੇ ਬਿੰਗੇ ਬੋਲੇ ਕਹੇ ਜੇ ਮਰਜ਼ੀ ਵਾਹਨ ਚਲਾ ਦਿਓ। ਜਿਵੇਂ ਆਪਾਂ ਛੋਟੇ ਵਾਲੇ ਵਾਹਨ ਦੀ ਗੱਲ ਕਰੀਏ ਬਾਈ, ਰੇਤੇ ਵਾਲੇ ਵਾਹਨ ਨੇ ਜਮਾ ਹਨਾ।
ਹਾਂ ਹਾਂ ਬਈ, ਸੌ ਪੱਚੀ ਤੋਂ ਫੁੱਟ ਮਹਿੰਗਾ ਵੀਰੇ ਆਪਣਾ।
ਤੇ ਇੱਥੇ ਤੁਸੀਂ ਐਂ ਲਾ ਲਓ ਵੀ ਐਡਾ ਐਡਾ ਉੱਚਾ ਬਾਈ ਟਿੱਬਾ ਚੱਕਿਆ ਪਿਆ ਇਹ ਵਾਹਨ ਦੇ ਵਿੱਚ। ਹਾਂ, ਐਦੋਂ ਵੀ ਦਸ ਫੁੱਟ ਉੱਚਾ ਦੀ, ਐਦੋਂ ਵੀ ਦਸ ਫੁੱਟ ਉੱਚਾ ਟਿੱਬਾ ਚੱਕਿਆ ਪਿਆ ਸੀ, ਜਿੱਥੇ ਉਹ ਸਾਹਮਣੇ ਬਾਈ ਇਹ ਲਾਈ ਦੀ ਸਰੋਂ।
ਹਾਂ
ਤੁਸੀਂ ਐਂ ਲਾ ਲਓ ਵੀ ਜਮਾ ਰੇਤਾ ਚੱਲ ਰਿਹਾ ਜਮਾ। ਤੇ ਇੱਥੇ ਆਮ ਹੀ ਬਾਹਣਾਂ ਦੇ ਵਿੱਚ ਤੁਹਾਨੂੰ ਮੈਂ ਦੱਸਾਂ ਗੱਲ ਬਾਈ, ਜਿਵੇਂ ਆਹ ਮਿੱਟੀ ਵਗੈਰਾ ਚੱਕਦੇ ਨੇ, ਇਹ ਉਹ ਹੈਗਾ। ਤੇ ਉਹ ਸਾਹਮਣੇ ਮਸ਼ੀਨ ਖੜੀ ਹੈਗੀ, ਤੁਹਾਨੂੰ ਦਿਖਾਉਣੇ ਆ ਵੀ ਜਿਹੜੀ ਜ਼ਮੀਨ ਦੇ ਵਿੱਚੋਂ ਰੇਤਾ ਵਗੈਰਾ ਚੱਕਣ ਵਾਸਤੇ ਉਹ ਹੁੰਦਾਗਾ। ਦੇਖ ਲਓ ਵੀ ਇੱਕ ਤਾਂ ਅਗਲਾ ਕਹਿੰਦਾ ਜੀ ਪੂਰਾ ਡਾਕਰ ਵਾਹਣ ਆ, ਇਹ ਬਾਈ ਜਮਾ ਰੇਤੇ ਵਾਲੇ ਵਾਹਣ ਨੇ, ਜਿੱਥੇ ਇਹ ਸਟਾਰ ਦਸ ਪੰਦਰਾਂ ਸਰੋਂ ਇੰਨੀ ਜ਼ਿਆਦਾ ਜੰਮੀ ਆ। ਦੇਖ ਲਓ। ਲਓ ਜੀ ਮਿੱਤਰੋ, ਮੁੰਡੇ ਸਰੋਂ ਕੱਢੀ ਜਾਂਦੇ ਨੇ ਬੜਾ। ਅੱਜ ਕੱਲ ਮੈਂ ਕਹਿੰਦਾ ਵੀ ਕਰੇਜ ਚੱਲ ਰਿਹਾ ਸਰੋਂ ਦਾ। ਤੇ ਦਿਖਾਉਣਾ ਤੁਹਾਨੂੰ, ਚੈੱਕ ਕਰਾਉਣੇ ਆ ਸਰੋਂ। ਦੇਖੋ ਬਾਈ ਸਰੋਂ ਦਾ ਯਾਰ, ਮੈਂ ਕਹਿੰਦਾ ਵੀ ਬਹੁਤ ਸੋਹਣਾ ਯਾਰ ਕੇਰ ਕੂਰ ਆ ਰਿਹਾ ਹਨਾ। ਤੇ ਕਿਹੜੀ ਵੈਰਾਈਟੀ ਹੈਗੀ, ਆਪਾਂ ਗੱਲਬਾਤ ਕਰਦੇ ਆਂ ਬਾਈ ਹੋਰਾਂ ਨਾਲ। ਤੇ ਗਰਦਾ ਕੌਲਾ ਜਿਹੜਾ ਭਰਾਵੋ ਬਹੁਤ ਉੱਠ ਰਿਹਾ ਇਧਰਲੇ ਪਾਸਿਓਂ। ਤੇ ਸਰੋਂ ਸਰੋਂ ਤੇ ਲੱਗੇ ਪਏ ਨੇ ਚੋਬਰ, ਕਰਦੇ ਆਂ ਗੱਲਬਾਤ ਵੀ ਕਿਹੜੀ ਵੈਰਾਈਟੀ ਆ ਗਈ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਉਧਰੋਂ, ਤੇ ਥੱਲੋਂ ਦੇਖੋ ਤੁਸੀਂ ਬਾਈ, ਮੈਂ ਕਹਿੰਦਾ ਵੀ ਸਰੋਂ ਚੈੱਕ ਕਰੋ ਤੁਸੀਂ, ਕਿਆ ਬਾਤ ਆ। ਮੈਂ ਸਰੋਂ ਬਾਈ ਪੂਰੀ ਕਾਇਮ ਆ ਗਈ। ਤੇ ਇੱਧਰ ਦੇਖੋ ਤੁਸੀਂ। ਤੇ ਬਾਈ ਕੀ ਹਾਲ ਨੇ?
ਵਧੀਆ ਵਧੀਆ ਬਾਈ, ਹੋ ਠੀਕ ਆ ਬਾਈ ਸੁੱਖੀ?
ਠੀਕ ਹੈ, ਚੜ੍ਹਦੀ ਕਲਾ ਆ।
ਹਾਂ ਹਾਂ ਬਾਈ।
ਕਿਹੜੀ ਵੈਰਾਈਟੀ ਆ ਸਰੋਂ ਦੀ ਬਾਈ?
ਬਾਈ ਸਟਾਰ ਦਸ ਪੰਦਰਾਂ ਬਾਈ।
ਸਟਾਰ ਦਸ ਪੰਦਰਾਂ।
ਹਾਂ ਬਾਈ, ਇਹਨਾਂ ਆਪਾਂ ਨੂੰ ਬਾਈ ਦੋ ਸਾਲ ਹੋ ਗਏ।
ਕਿੰਨੇ ਸਾਲ ਹੋ ਗਏ ਲਾਉਂਦੇ ਨੂੰ? ਦੋ ਸਾਲ ਹੋ ਗਏ।
ਹਾਂ ਬਾਈ,
ਠੀਕ ਹੈ। ਝਾੜ ਝੂੜ ਕਿਵੇਂ ਨਿਕਲਦਾ ਪੂਰਾ?
ਝਾੜ ਵਧੀਆ ਵੀਰੇ।
ਪੂਰਾ ਵਧੀਆ।
ਹਾਂ ਹਾਂ
ਤੇ ਊਂ ਹਰੀ ਹੁਰੀ ਹੋਣ ਚ ਕਿਵੇਂ ਦੀ ਰਿਜ਼ਲਟ?
ਮੰਨ ਕੇ ਚੱਲ ਪਹਿਲਾਂ ਆਪਾਂ ਕਿਸੇ ਦੁਕਾਨ ਤੋਂ ਬੀ ਲੈਤੇ ਸੀ, ਪਹਿਲਾਂ ਬੀ ਹਰਾ ਹੋਇਆ ਨਹੀਂ ਸੀ, ਫਿਰ ਆਪਣੇ ਆਪਾਂ ਆੜਤੀ ਤੋਂ ਲਿਆਂਦੇ ਸੀ।
ਅੱਛਾ
ਪਿਛਲੀ ਵਾਰ ਆਪਾਂ ਲੌਂਗ ਵਾਲੋਂ ਬੀ ਲਿਆਂਦਾ ਸੀ, ਹਰਾਣੇ ਦੇ ਆਪਾਂ ਆੜਤੀ ਤੋਂ ਬੀ ਲਿਆਂਦੇ, ਪੂਰਾ ਵਧੀਆ ਹਰਾ ਪਿਆ ਬਸ।
ਠੀਕ ਹੈ। ਇੱਕ ਇਹ ਚ ਡੁਪਲੀਕੇਸੀ ਵੀ ਬਾਹਲੀ ਚੱਲਦੀ ਹੈ ਨਾ, ਜਿਹੜਾ ਉਹ ਹੁੰਦਾਗਾ।
ਹਾਂ ਹਾਂ ਬਾਈ, ਹਾਂ ਹਾਂ।
ਠੀਕ ਹੈ। ਤੇ ਜੇ ਗੱਲ ਕਰੀਏ ਬਾਈ, ਜਿਵੇਂ ਬਿਮਾਰੀ ਬਮੂਰੀ ਪ੍ਰਤੀ ਕੋਈ ਪਈ ਇਹਨੂੰ ਜਾਂ ਕਿਵੇਂ ਹੈ?
ਨਾ ਨਾ ਬਾਈ, ਇਹ ਚ ਆਪਾਂ ਕੋਈ ਸਪਰੇਅ ਨਹੀਂ ਕਰੀ, ਨਾ ਕੋਈ ਤੇਲ ਵਾਲੀ, ਨਾ ਕਾਸੇ ਵਾਲੀ, ਹੋਰ ਨਾ ਕੋਈ ਸੁੰਡੀ ਵਾਲੀ, ਵਧੀਆ ਹੀ ਆ ਬਾਈ।
ਅੱਛਾ, ਕੋਈ ਸਪਰੇਅ ਨਹੀਂ ਕੀਤੀ ਹੈਗੀ।
ਨਾ ਨਾ, ਪਿਛਲੀ ਵਾਰ ਤਾਂ ਕਰਨੀ ਪੈ ਗਈ, ਐਤਕੀ ਕੋਈ ਸਪਰੇਅ ਨਹੀਂ ਕਰੀ।
ਕਿੰਨੀ ਜਗ੍ਹਾ ਲਾਈ ਤੀ?
ਆਪਣੇ ਕਿੱਲਾ ਕਮਾਂਗੂ ਵਾਹਨ ਦਾ ਲਾਇਆ ਸੀ ਬਈ।
ਕਿੱਲਾ ਕਾ ਕਿਹੜੇ ਵਾਹਨ ਚਲਾਇਆ ਦੀ, ਮੜਾ ਦਿਖਾ ਕੇ ਲਿਆਏਗਾ?
ਹਾਂ ਬਈ, ਬਈ ਆਪਾਂ ਇੱਧਰ ਵਾਹਨ ਲਾਇਆ ਸੀ।
ਆ ਜਾ, ਮੜਾ ਦਿਖਾ ਕੇ ਲਿਆਈ ਕਰਾਂ। ਭਰਾਵੋ, ਬਾਈ ਦਾ ਆਪਾਂ ਤੁਹਾਨੂੰ ਦਿਖਾਉਣਾ ਵੀ ਕਿਹੜਾ ਵਾਹਨ ਸੀ, ਤੇ ਉੱਤੇ ਤੁਹਾਨੂੰ ਉਹ ਵੀ ਦਿਖਾਉਣੇ ਆਗੇ ਜਿੱਦਨੇ ਬਾਈ ਵੜਦਾ ਸੀਗਾ, ਉਦਨੇ ਵੀ ਆਪਾਂ ਉਰੇ ਬਾਈ ਕੋਲੇ ਇਹਦੀ ਵੀਡੀਓ ਕਰਕੇ ਗਏ ਸੀਗੇ ਵੀ ਜਿੱਦਨੇ ਇਹ ਵੱਢਣ ਲੱਗਿਆ ਸੀਗਾ। ਤੇ ਇਧਰਲੇ ਪਾਸੇ ਬਾਈ ਦਾ ਵਾਹਨ ਆ। ਹੁਣ ਇਹ ਚ ਕੀ ਲਾਤਾ ਬਾਈ?
ਇਹ ਤਾਂ ਆਪਾਂ ਮੱਕੀ ਲਾਵਾਂਗੇ ਬਈ ਦੇਸੀ।
ਮੱਕੀ ਲਾਉਂਗੇ?
ਹਾਂ, ਪਤਾ ਲੈਣ ਜਿਹੜੀ ਬਈ ਲਾਲ ਹੁੰਦੀ ਆ ਜਮਾ ਕਰਨ ਵਾਲੇ ਮੈਂ ਡਰਾਉਣ ਨਾਲੇ ਘਰੇ
ਠੀਕ ਹੈ, ਠੀਕ ਹੈ। ਤੇ ਆਹ ਏਰੀਆ ਭਰਾਵੋ ਲਾਇਆ ਪਿਆ ਸੀ, ਆਹ ਉਰੇ ਲਾਈ ਵੀ ਸੀ ਬਾਈ, ਹਨਾ?
ਹਾਂ ਬਈ, ਇੰਨਾ ਕਿਥੋਂ ਲਾਇਆ ਸੀ ਆਪਾਂ ਨੇ।
ਠੀਕ ਹੈ। ਇਹ ਥਾਂ ਹੁਣ ਬਾਹ ਬੂ ਕੇ ਆਪਾਂ ਕਹੀਏ ਉਹ ਕਰਤਾ, ਮੈਨੂੰ ਲੱਗਦਾ ਪੌਣਾ ਕੁ ਕਿੱਲਾ ਹੀ ਬਣਦਾ ਬਾਈ, ਹਨਾ?
ਹਾਂ ਹਾਂ ਬਈ, ਕਿੱਲੇ ਕਦੋਂ ਘੱਟ ਬਣੂਗਾ, ਕੱਦੂ ਆ ਗਏ ਵੀਰੇ।
ਕਿੱਲੇ ਤੋਂ ਘੱਟ ਬਣਦਾ। ਇਹ ਤੋਂ ਬਾਅਦ ਕੱਦੂ।
ਆਹ ਕਿੱਲਾ ਲੱਗੂਗਾ ਤੱਕ ਵੀ ਕੱਦੂ ਆ ਗਏ ਵਿੱਚ ਇਹਦੇ।
ਠੀਕ ਹੈ, ਐਂ ਕਹਿੰਦਾ ਕੁਛ ਕੱਦੂ ਕੁੱਦੂ ਲਾਈ ਖੜਾ, ਪੌਣਾ ਕੁ ਕਿੱਲਾ ਲਾਇਆ ਪਿਆ ਬੰਦੇ ਨੇ।
ਹਾਂ ਹਾਂ।
ਤੇ ਉਹ ਬਾਈ ਜਿਵੇਂ ਗੱਲ ਕਰੀਏ ਆਪਾਂ ਵੀ ਕੋਈ ਖਾਸ ਬਿਮਾਰੀ ਬਮੂਰੀ ਜਾਂ ਜਿਵੇਂ ਆਪਾਂ ਕਹੀਏ ਕੋਈ ਪੀਲਾ ਰੋਗ ਰੂਗ ਪੈ ਜਾਂਦਾ ਇਹਨੂੰ, ਕੋਈ ਜੈਲੋ ਮਜੇਕ ਹੈ?
ਨਾ ਨਾ ਬਈ, ਕੁਛ ਨਹੀਂ। ਨਾ ਨਾ ਬਈ, ਨਾ ਨਾ, ਕੇਰਾ ਪੈ ਪੰਜ ਕਿਲੋ ਯੂਰੀਆ ਪਾਈ ਬੀਜਣ ਲੱਗੇ ਨੇ, ਇੱਕ ਡੀਏਪੀ ਇੱਕ ਸਰੋਂ ਬਈ।
ਅੱਛਾ,
ਕੋਈ ਬਾਹਲਾ ਕੁਛ ਆਸ ਕੋਈ ਸਪਰੇਅ ਨਹੀਂ ਕਰੀ, ਕੁਛ ਨਹੀਂ ਕਰਿਆ।
ਕੋਈ ਤੇਲੇ ਤੂਲੇ ਵਾਲੀ ਸਪਰੇਅ, ਕੋਈ ਉੱਲੀ ਅੱਲੀ ਵਾਲੀ?
ਨਾ ਨਾ, ਤੇਲੇ ਤੂਲੇ ਲਈ ਕੋਈ ਬਈ ਇੱਕ ਵੀ ਸਪਰੇਅ ਨਹੀਂ ਕਰੀ ਆਪਾਂ ਇਹ।
ਇੱਕ ਵੀ ਸਪਰੇਅ ਨਹੀਂ ਕੀਤੀ?
ਨਾ ਨਾ ਬਈ,
ਠੀਕ ਹੈ। ਤੇ ਊਂ ਫਟਾਰਾ ਕਿਵੇਂ ਸੀਗਾ ਸ਼ੁਰੂ ਚ, ਕਿਵੇਂ?
ਪਟਾਰਾ ਫੁੱਲ ਸੀ ਬਈ, ਗੜਾਈਆਂ ਜ਼ਰੂਰ ਤਿੰਨ ਕਰਤੀ ਸੀ ਆਪਾਂ ਨੇ।
ਗੜਾਈਆਂ ਤਿੰਨ ਪਾਈਆਂ ਨੇ।
ਹਾਂ, ਦੋ ਪਾਣੀ ਲੈਣੇ, ਤਿੰਨ ਗੜਾਈਆਂ ਕਰਤੀ ਸੀ ਬਈ।
ਅਸਲ 'ਚ ਸਰੋਂ ਬਾਈ ਗੜਾਈਆਂ ਮੰਨਦੀ ਆ, ਜਿਹੜੀ ਗੱਲ ਆ, ਹਨਾ?
ਹਾਂ ਹਾਂ ਬਈ,
ਸਰੋਂ ਜਿਹੜੀ ਕਹਿੰਦੇ ਗੋਡੀ ਪਈ ਜਾਵੇ ਨਾ ਸਰੋਂ 'ਚ, ਬਹੁਤ ਸੋਹਣਾ ਹੋਆ ਬਾਈ। ਦਾਣੇ ਦਾ ਦਿਖਾ ਇਹਦੇ ਕੋਲ ਆਪਦੇ ਹੱਥ ਤੇ ਉਹ ਕਰਕੇ, ਤੇ ਬਹੁਤ ਸੋਹਣਾ ਭਰਾਵੋ। ਤੁਸੀਂ ਐਂ ਦੇਖੋ ਬਾਈ, ਵਾਹ ਜੀ ਵਾਹ,
ਬਹੁਤ ਵਧੀਆ ਦਾਣੇ ਨੇ ਬਈ, ਵਧੀਆ ਮੋਟੇ ਦਾਣੇ ਨੇ ਵੀਰੇ।
ਕਿਆ ਕੁਆਲਿਟੀ ਆ ਭਰਾਵੋ ਦਾਣਿਆਂ ਦੀ ਬਾਈ, ਹਨਾ?
ਹਾਂ, ਤੇਲ ਵੀ ਵਧੀਆ ਬਣਦਾ ਬਈ ਸਰੋਂ ਚ,
ਠੀਕ ਆ। ਪਿਛਲੀ ਵਾਰ ਬਾਈ ਜਿਵੇਂ ਤੁਸੀਂ ਤੇਲ ਵਗੈਰਾ ਇਹਦਾ ਕਢਾਉਂਦੇ ਰਹੇ ਹੋਵੋਗੇ, ਹਨਾ, ਤੇ ਉਦੋਂ ਪੂਰੀ ਕੁਆਲਿਟੀ ਤੇਲ ਦੀ ਕੰਪਨੀ ਦਾ ਐਂ ਕਹਿੰਦੀ ਆ, ਕਹਿੰਦੇ ਬਾਈ ਇਹ ਤੋਂ ਚਾਲੀ ਪੰਤਾਲੀ ਪਰਸੈਂਟ ਜਿਹੜਾ ਤੇਲ ਆ ਉਹ ਨਿਕਲਦਾਗਾ, ਕਹਿੰਦੇ ਪੂਰਾ ਵਧੀਆ ਤੇਲ ਦੀ ਕੁਆਲਿਟੀ ਰਹਿੰਦੀ ਹੈਗੀ।
ਵਧੀਆ ਨਿਕਲਦਾ ਰਿਹਾ ਬਾਈ। ਹਾਂ, ਪੂਰੀ ਕੁਆਲਿਟੀ ਆ ਬਾਈ। ਹਾਂ ਹਾਂ ਹਾਂ, ਤੇਲ ਦੀ ਕੁਆਲਿਟੀ ਬਹੁਤ ਵਧੀਆ ਵੀਰੇ, ਨਾ ਝੱਗ ਉੱਠਦੀ ਆ ਤੇਲ ਤੇ।
ਠੀਕ ਹੈ, ਠੀਕ ਹੈ, ਬਿਲਕੁਲ।
ਹਾਂ
ਤੇ ਨਾਲ ਹੀ ਆਪਾਂ ਬਾਈ ਤੁਹਾਨੂੰ ਇੱਕ ਵਾਰ ਗੱਲ ਦੱਸਦੇ ਆਂ ਭਰਾਵੋ, ਤੁਸੀਂ ਇਹ ਚੀਜ਼ ਵੀ ਦੇਖੀ ਜਾਓ ਤੇ ਇਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਵੀ ਜਿਹੜੀ ਸਟਾਰ ਦਸ ਪੰਦਰਾਂ ਸਰੋਂ ਦੀ ਵੈਰਾਈਟੀ ਆ ਨਾ ਬਾਈ, ਇਹਦੇ 'ਚ ਤੁਸੀਂ ਐਂ ਲਾ ਲਓ ਵੀ ਉੱਨੀ ਤੋਂ ਲੈ ਕੇ ਇੱਕੀ ਦਾਣੇ ਹੁੰਦੇ ਨੇ ਜਿਹੜੇ ਹਰੇਕ ਫਲੀ ਦੇ ਵਿੱਚ ਹੁੰਦੇ ਨੇ ਬਾਈ। ਜਿਵੇਂ ਪਾਲਾ ਵਗੈਰਾ ਪੈਂਦਾ ਤੇ ਉਵੇਂ ਉਹ ਬਹੁਤ ਸਹਿਨਸ਼ੀਲ ਆ ਗਈ, ਬਹੁਤ ਜ਼ਿਆਦਾ ਉਹ ਹੈਗਾ। ਤੇ ਆਪਾਂ ਕਿਸਾਨ ਵੀਰ ਨਾਲ ਦੁਬਾਰੇ ਕਰ ਦਿਆਂਗੇ ਗੱਲਬਾਤ। ਤੇ ਬਾਈ ਜੇ ਗੱਲ ਕਰੀਏ ਜਿਵੇਂ ਐਤਕੀ ਠੰਡ ਵਗੈਰਾ ਬਾਹਲੀ ਪਈ ਆ, ਹਨਾ, ਪਾਲੇ 'ਚ ਤਾਂ ਨਹੀਂ ਕੋਈ ਦਿੱਕਤ ਵਗੈਰਾ ਆਈ?
ਹਾਂ ਹਾਂ ਬਈ। ਨਾ ਨਾ ਨਾ, ਕੋਈ ਨਹੀਂ ਬਈ।
ਪਾਲੇ ਪੂਲੇ ਦੀ ਕੋਈ ਉਹ ਨਹੀਂ?
ਨਾ ਨਾ, ਕੋਈ
ਜਿਵੇਂ ਹੁਣ ਤੁਸੀਂ ਕੱਟ ਕੇ ਰੱਖੀ ਵੀ ਸੀ, ਕੋਈ ਥੱਲੇ ਝਾੜਨ ਝੁੜਨ ਦੀ ਸਮੱਸਿਆ?
ਨਾ ਨਾ ਵੀਰੇ, ਆਪਾਂ ਥੋੜੀ ਹਰੀ ਵੱਢ ਲਈ ਸੀ, ਝਾੜਨ ਦੀ ਕੋਈ ਸਮੱਸਿਆ ਕੋਈ ਨਹੀਂ ਹੈਗੀ ਉਹਦੇ।
ਠੀਕ ਹੈ। ਵੀ ਜਿਵੇਂ ਆਪਾਂ ਹੁਣ ਵੀ ਦੇਖੀਏ ਵੀ ਆਹ ਉਰੇ ਪਈ ਆ, ਹਨਾ, ਝਾੜਨ ਝੁੜਨ ਦੀ ਸਮੱਸਿਆ ਤੁਸੀਂ ਲਾ ਲਓ ਭਰਾਵੋ ਕੋਈ ਨਹੀਂ ਉਹ ਹੈਗੀ। ਤੇ ਜਿਹੜਾ ਦਾਣੇ ਦਾ ਰੰਗ ਆ ਉਹ ਬਾਈ ਪੂਰਾ ਫੁੱਲ ਇਹਦਾ ਕਾਲਾ ਗਾ, ਜਿਹਦੇ ਕਰਕੇ ਇਹਨੂੰ ਜਿਹੜਾ ਬਾਜ਼ਾਰ 'ਚ ਰੇਟ ਆ ਨਾ ਬਾਈ ਉਹ ਜ਼ਿਆਦਾ ਮਿਲਦਾਗਾ। ਦਿਖਾਉਣਾ ਤੁਹਾਨੂੰ ਆਹ ਆਏ ਵੀ ਆ ਬਾਈ ਮਸ਼ੀਨ ਵਾਲੇ। ਬਾਈ ਤੁਸੀਂ ਤਾਂ ਲੋਕਾਂ ਦੇ ਬਾਲੀਆਂ ਸਰੋਂ ਕੱਢਦੇ ਹੋ, ਕਿਵੇਂ ਆ ਵੈਰਾਈਟੀ ਇਹ ਪੂਰੀ ਵਧੀਆ ਨਾ?
ਪੂਰੀ ਵਧੀਆ ਬਾਈ, ਪੂਰੀ ਵਧੀਆ ਬਣੇ।
ਮੈਂ ਕਿਹਾ ਤੁਸੀਂ ਤਾਂ ਹਰੇਕ ਦੇ ਕੱਢਣ ਜਾਂਦੇ ਹੋ ਥ੍ਰੈਸ਼ਰ ਲੈ ਕੇ।
ਨਾ ਨਾ ਬਾਈ, ਪੂਰੀ ਵਧੀਆ ਵਧੀਆ, ਪੂਰੀ ਵਧੀਆ
ਠੀਕ ਹੈ, ਤੇ ਬਿਲਕੁਲ ਬਿਲਕੁਲ। ਤੇ ਤੁਸੀਂ ਆਹ ਚੈੱਕ ਕਰੋ ਭਰਾਵੋ ਬਈ, ਆਹ ਚੀਜ਼ ਦੇਖ ਹਨਾ, ਕਿੰਨੀ ਸੋਹਣੀ ਆਪਾਂ ਕਰੀਏ ਵੀ ਕਿੰਨੀ ਸੋਹਣੀ ਵੈਰਾਈਟੀ ਆ ਗਈ। ਬਿਲਕੁਲ। ਤੇ ਸਰੋਂ ਦਾ ਦੇਖ ਬਈ, ਰੰਗ ਕਾਲਾ ਕਾਲਾ ਪਿਆ ਹੈ। ਤੇ ਮੈਂ ਕਿਹਾ ਬਾਜ਼ਾਰ ਦੇ ਵਿੱਚ ਜਦੋਂ ਆਪਾਂ ਉਹ ਕਰਦੇ ਹਾਂ ਤਾਂ ਆਪੀ ਰੇਟ ਇਹੋ ਜਿਹੀ ਚੀਜ਼ ਦਾ ਭਰਾਵੋ ਜਿਹੜਾ ਵੱਧਾ ਹੈਗਾ ਬਾਈ ਉਹ ਮਿਲਣਾ। ਤੇ ਆਹ ਤੁਸੀਂ ਲਾ ਲਓ ਵੀ ਸਾਰਾ ਇਹ ਪੌਣੇ ਕਿੱਲੇ ਦੇ ਜਿਹੜੇ ਭਰਾਵੋ ਇਹ ਥੱਬੇ ਨੇਗੇ, ਜਿਹੜੇ ਕਿਸਾਨ ਵੀਰ ਬਾਈ ਇਹ ਸਰੋਂ ਆ ਜਿਹੜੀ ਕੱਢ ਰਹੇ ਨੇਗੇ।